ਦਾਦੇ ਕਿਹੜਾ ਓਏ?
ਬੋਲ ਫਟਾਫਟ।
ਦਾਦੇ ਕਿਹੜਾ?
ਲਾਡੀ ਹੈ ਵੀਰੇ ਇੱਕ ਤਾਂ।
ਲਾਡੀ ਕਿਹਦਾ?
ਕੜਾਮੇ ਦਾ ਮੁੰਡਾ ਵੀਰੇ।
ਕੜਾਮੇ ਦਾ ਮੁੰਡਾ ਤਾਂ ਤੂੰ ਹੀ ਆ।
ਉਹਦਾ ਫੜ ਲਿਆ।
ਹਾਂ, ਉਹ ਤਾਂ ਚੱਕ ਲਿਆ।
ਆਹ ਵੀਰੇ, ਇੱਕ ਤਾਂ ਹੋਈ ਹੈ ਜੀ।
ਹਾਂ।
ਇੱਕ ਹੈਪੀ ਹੈ ਜੀ।
ਹੈਪੀ ਕਿਹਦਾ?
ਬਿੰਦੇ ਦਾ ਮੁੰਡਾ ਜੀ।
ਹੈਂ?
ਬਿੰਦੇ ਦਾ ਮੁੰਡਾ ਜੀ।
ਬਿੰਦੇ ਦਾ?
ਬਿੰਦੇ ਦਾ, ਬਿੰਦੇ ਦਾ।
ਹੋਰ ਕੌਣ?
ਬਸ ਵੀਰੇ ਇਹੀ ਨੇ ਜੀ।
ਵੇਚਦੇ ਕਿਹਨੂੰ?
ਵੇਚਦੇ ਕਿਹਨੂੰ?
ਇਹ ਵੇਚਦੇ ਇਹੀ ਵੀਰੇ, ਦੋਨੇ ਹੈਗੇ।
ਦੱਸ ਦੇ।
ਚਿੱਟਾ ਲਾਉਂਦਾ ਜੀ। ਮੈਨੂੰ ਪਰਸੋਂ ਦੀਆਂ ਧਮਕੀਆਂ ਨੇ ਵੀ ਤੈਨੂੰ ਮਾਰ ਦੂੰਗਾ ਮੈਂ ਜੇ ਕਿਸੇ ਨੂੰ ਦੱਸਿਆ ਤੈਨੇ। ਮੈਂ ਕੇਬਲਾਂ ਲਿਆ ਕੇ ਵੇਚਦਾ, ਫੂਕਦਾ। ਮੈਂ ਇਹੀ ਅਰਜ਼ ਆ ਜੀ ਮੇਰੀ, ਮੈਂ ਮੇਰੇ ਭੈਣ ਭਾਈਆਂ ਨਾਲ, ਜੱਟ ਕਿਸਾਨਾਂ ਨਾਲ ਮੈਂ ਸਹਿਮਤ ਹਾਂ। ਮੈਂ ਸੀਰ ਸਾਂਝਾ ਕਰਦਾ ਜੀ। ਮੈਨੂੰ ਵੀ ਪਤਾ ਵੀ ਕਿੰਨਾ ਕੁ ਦੁੱਖ ਆਉਂਦਾ ਜਾਂ ਕੇਬਲ ਵੱਢੀ ਜਾਂਦੀ ਹੈ ਜੀ।
ਤੇ ਕਿੰਨਾ ਟਾਈਮ ਤੋਂ ਜਿਹੜਾ ਚਿੱਟੇ ਦੀ ਪੂਰਤੀ ਮਤਲਬ ਵਰਤੋਂ ਕਰ ਰਹੇ ਹੋ?
ਇਹਨੂੰ ਹੋ ਗਈ ਜੀ 3 ਸਾਲ ਹੋ ਗਏ ਜੀ। ਹਾਂਜੀ, ਮੈਨੂੰ ਇਹਨੇ ਪਰਸੋਂ ਧਮਕੀ ਦਿੱਤੀ ਆ ਜੀ ਵੀ ਜੇ ਤੈਨੇ ਦੱਸਿਆ ਮੈਂ ਤੈਨੂੰ ਮਾਰ ਦੂੰਗਾ।
ਤੇ ਕੇਬਲਾਂ ਕਿੱਥੇ ਫੂਕਦਾ ਜੀ ਇਹ ਤੁਹਾਡਾ ਮੁੰਡਾ?
ਅੰਦਰ ਫੂਕਦਾ ਜੀ, ਮੇਰੇ ਅੰਦਰ। ਮੇਰਾ ਘਰ ਆ, ਇਹਨੂੰ ਦੋ ਕਮਰੇ ਇਹਨੂੰ ਦਿੱਤੇ ਹੋਏ ਨੇ ਜੀ, ਮੇਰਾ ਇੱਕ ਕਮਰਾ ਅੱਡਾ, ਉਹਦੇ ਵਿੱਚ ਮੈਂ ਇਹ ਕੇਬਲਾਂ ਫੂਕਦਾ ਜੀ। ਮੈਨੂੰ ਕੁੱਟ ਕੇ ਬਾਹਰ ਕੱਢ ਦਿੰਦਾ ਜੀ।
ਇਹ ਮਾਮਲਾ ਸਰ ਚੋਰਾਂ ਦਾ ਜੀ, ਤਾਰਾਂ ਵੱਢ ਕੇ ਲੈ ਕੇ ਜਾਂਦੇ ਨੇ ਜਿਹੜੇ ਮੁੰਡੇ ਚਿੱਟਾ ਪੀਂਦੇ ਨੇ ਜੀ, ਸਾਡੇ ਨੇੜਲੇ ਬਾਜੀਗਰ ਬਸਤੀ ਆ ਲਵਾਣੇ ਦੇ ਜੀ, ਉੱਥੇ ਦੇ। ਆਹ ਮਹੀਨੇ ਦੇ ਵਿੱਚ ਇਹ ਚੌਥਾ ਮਸਲਾ ਜੀ। ਅੱਜ ਸਾਨੂੰ ਮੈਂ ਰਾਤ ਪਹਿਰੇ ਤੇ ਸੀਗਾ ਇਹ ਮੋਟਰਾਂ ਦੇ ਜੀ ਸਾਰੀਆਂ ਤੇ, ਮੇਰੀ ਵਾਰੀ ਸੀ ਰਾਤ, ਤੇ ਅੱਜ ਦੁਪਹਿਰੇ ਦੇ ਵਿੱਚ ਵੱਢ ਕੇ ਲੈ ਕੇ ਨੇ, ਅਸੀਂ ਰਾਤ ਮੋਟਰਾਂ ਤਾਰਾਂ ਪਵਾਈਆਂ ਨੇ।
ਤੇ ਕਿੰਨਾ ਕੁ ਟਾਈਮ ਤੋਂ ਵੀ ਜਿਹੜਾ ਦੇਖਿਆ ਜਾਵੇ ਵੀ
ਇਹ ਸਾਰਾ ਪਿਛਲੇ ਜਦ ਤੋਂ ਅਸੀਂ ਕਣਕ ਸੰਭਲੀ ਆ ਜੀ, ਉਹ ਤੋਂ ਲੈ ਕੇ ਛੇਵਾਂ ਸੱਤਵਾਂ ਮਸਲਾ ਜੀ। ਆਹ 15 ਦਿਨ ਦੇ ਵਿੱਚ ਵਿੱਚ ਚੌਥਾ ਮਸਲਾ ਜੀ ਅੱਜ ਦਾ ਇਹ।
ਚੋਰੀ ਦਾ ਆਪਾਂ ਕੀ ਕਾਰਨ ਮੰਨਦੇ ਆ?
ਚੋਰੀ ਦਾ ਸਰ ਚਿੱਟਾ ਜੀ, ਨਸ਼ਾ ਪੱਤਾ ਚਿੱਟਾ ਹੋ ਗਿਆ, ਸਮੈਕ ਹੋ ਗਈ ਜੀ, ਇਹ ਸਾਰੇ ਚਿੱਟੇ ਵਾਲੇ ਨੇ ਜੀ ਇਹ।
ਵੇਚਣ ਦਾ ਵੀ ਕੁਝ ਪਤਾ ਲੱਗਿਆ ਵੀ ਕਿਹੜੇ ਕੀ
ਹਾਂ ਸਰ, ਆਪਣੇ ਪਿੰਡ ਕੈਦੂਪੁਰ ਦੇ ਅੱਡੇ ਤੇ ਮੁੰਡੇ ਦੱਸਦੇ ਨੇ, ਅਸੀਂ ਉੱਥੇ ਫੜੇ ਨੇ ਸਾਰੇ। ਅਸੀਂ ਤਿੰਨ ਪਿੰਡਾਂ ਦੇ ਬੰਦੇ ਖੜੇ ਆ ਜੀ, ਲਵਾਣਾ, ਤੰਗੇੜਾ, ਕੈਦੂਪੁਰ ਦੇ ਜੀ, ਗੌਲ ਦੇ ਜੀ, ਸਾਰੇ ਦੱਸ ਰਹੇ ਨੇ, ਉਹ ਮੁੰਡੇ ਦੱਸ ਰਹੇ ਨੇ ਵੀ ਅੱਡੇ ਦੇ ਆਪਣੇ ਬਾਜੀਗਰ ਬਸਤੀ ਦੇ ਵੀਰਾ ਬਾਜੀਗਰ ਆ ਜੀ ਕੋਈ, ਉਹਨੂੰ ਇਹ ਸਪਲਾਈ ਕਰਦੇ ਨੇ ਜੀ, ਤਾਰਾਂ ਫੂਕ ਕੇ ਉਹਨੂੰ ਵੇਚਦੇ ਨੇ ਜਾ ਕੇ।
ਤੁਹਾਨੂੰ
ਉੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਵੀ ਸੀਗਾ, ਉਹ ਫਰਾਰ ਹੋ ਗਿਆ ਜੀ ਬੰਦਾ।
ਹਾਂ, ਹੁਣ ਕਿੰਨੇ ਮਾਮਲੇ ਜਿਹੜੇ ਦੋਸ਼ੀ ਨੇ ਜਿਹੜੇ ਫੜੇ ਗਏ?
ਸਰ ਦੋ ਫੜੇ ਨੇ ਜੀ ਔਰ ਤੀਜਾ ਫਰਾਰ ਹੈ ਜੀ। ਉਹ ਖੁਦ ਮੰਨ ਰਹੇ ਨੇ ਜੀ, ਇੱਕ ਪੰਮੀ ਪਤਾ ਨਹੀਂ ਕੀ ਨਾਮ ਦੱਸ ਰਹੇ ਸੀ ਉਹ, ਹੈਪੀ, ਹੈਪੀ ਨਾਮ ਆ ਜੀ ਉਹਦਾ ਮੁੰਡੇ ਦਾ। ਹਾਂਜੀ, ਉਹ ਫਰਾਰ ਆ ਜੀ। ਹਲੇ ਦੋ ਮੁਜਰਮ ਅਸੀਂ ਫੜ ਲਏ ਜੀ। ਸਰ ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ ਜੀ, ਅਸੀਂ ਅੱਕੇ ਪਏ ਹਾਂ ਜੀ ਸਰ, ਸਾਰੇ ਪਿੰਡਾਂ ਦੇ ਲੋਕ ਜੀ। ਅੱਜ ਰਾਤ ਕੱਲ ਤਾਰਾਂ ਪਵਾਈਆਂ ਨੇ ਜੀ, ਅੱਜ ਰਾਤ ਦੀ ਡਿਊਟੀ ਕਰੀ ਆ, ਅੱਜ ਦਿਨ ਨੂੰ ਗਏ ਨਹੀਂ ਹੈਗੇ, ਅੱਜ ਦਿਨ ਨੂੰ ਵੱਢ ਕੇ ਲੈ ਗਏ ਜੀ। ਰਾਤ ਤਾਂ ਬਹੁਤ ਦੂਰ ਆ ਸਾਰੇ, ਤਾਂ ਦਿਨ ਨੂੰ ਵੀ ਨਹੀਂ ਛੱਡ ਰਹੇ ਜੀ।
ਨਸ਼ੇ ਤੇ ਕੰਟਰੋਲ ਕਰ ਰਹੀ ਸਰਕਾਰ।
ਸਰਕਾਰ ਜੇ ਨਸ਼ੇ ਦੇ ਕੰਟਰੋਲ ਕਰੇ।
ਹਰ ਤੀਜੇ ਦਿਨ ਸਰ, ਹਰ ਤੀਜੇ ਦਿਨ, ਚੌਥੇ ਦਿਨ ਜਿੰਦੇ ਤੋੜੇ ਜਾਂਦੇ ਨੇ ਮੋਟਰਾਂ ਦੇ। ਆਪਣਾ ਜਦ ਸੰਘੇੜਾ ਮੰਡੀ ਤੋਂ ਖੁਰਦ ਨੂੰ ਜਾਂਦੇ ਆ ਜੀ, ਉੱਥੇ 12-13 ਮੋਟਰਾਂ ਪੈਂਦੀਆਂ ਨੇ ਜੀ। ਹਰ ਤੀਜੇ ਦਿਨ ਸਰ ਜਿੰਦੇ ਤੋੜੇ ਜਾਂਦੇ ਨੇ ਜੀ। ਨਸ਼ੇ ਕਾਰਨ ਇਹ ਸਾਰਾ ਇਹ ਘਟਨਾ ਵਾਪਰ ਰਹੀ ਹੈ ਜੀ।
ਇਹ ਸਾਡੇ ਏਰੀਏ ਦੇ ਵਿੱਚ ਲਾ ਲਓ ਵੀ ਇੱਧਰ ਸਾਡੇ ਪੈਸੇ ਤੇ ਲਾ ਲਓ ਜਿੰਨੀਆਂ ਮੋਟਰਾਂ ਨੇ, 30-40 ਮੋਟਰਾਂ ਨੇ, ਇਹ 30-40 ਮੋਟਰਾਂ ਨੇ ਪੈਸੇ ਤੇ ਸਾਡੇ ਤੇ। ਇਹ ਉਹਨਾਂ 'ਚ ਆਹ 6 ਮਹੀਨੇ 'ਚ ਲਾ ਲਓ ਵੀ ਘੱਟੋ ਘੱਟ 30 ਵਾਰ ਕੇਬਲਾਂ ਵੱਢੀਆਂ ਗਈਆਂ। ਇਹ ਆਹ ਜਿਹੜਾ ਪੰਜਵਾਂ ਮਹੀਨਾ ਚੜ੍ਹਿਆ, ਜਿਵੇਂ ਲਾ ਲਓ ਵੀ ਆਪਾਂ ਕਣਕ ਦੀ ਵਾਢੀ ਸ਼ੁਰੂ ਹੋਈ ਆ, ਜਦ ਤੋਂ ਮਾੜੀ ਜਿਹੀ ਕਣਕ ਪੱਕੀ ਹੈ, ਉਸ ਵਕਤ ਤੋਂ ਲਾ ਕੇ 6 ਵਾਰ ਕੇਬਲਾਂ ਵੱਢੀਆਂ ਗਈਆਂ। ਔਰ ਲੋਕ ਹੁਣ ਤਾਂ ਕੇਬਲ ਪਾਉਂਦੇ ਵੀ ਨਹੀਂ ਡਰਦੇ, ਇੰਨੇ ਮਤਲਬ ਕਿ ਹਾਲਾਤ ਹੋ ਗਏ। ਅਗਲਾ ਕਹਿੰਦਾ ਵੀ ਚੱਲ ਕੋਈ ਨਹੀਂ, ਜੀਰੀ ਵਕਤ ਜਦ ਬੰਦੇ ਆਉਣਗੇ ਜਦ ਕੇਬਲ ਪਾਵਾਂਗੇ, ਹਨਾ। ਇਹ ਹੋ ਰਿਹਾ ਇਹ ਸਾਰਾ ਚਿੱਟੇ ਕਾਰਨ। ਇਹ ਬੰਦੇ ਨੇ ਜਿਹੜੇ ਇਹ ਸਾਰੇ ਮੁੰਡੇ ਪਹਿਲਾਂ ਕੰਮ ਕਰਦੇ ਤੇ ਵਧੀਆ, ਇਹ 3-4 ਸਾਲ ਦੇ ਨਸ਼ਾ ਕਰਨ ਲੱਗ ਗਏ, ਟੀਕੇ ਲਾਉਂਦੇ ਨੇ। ਟੀਕੇ ਲਾਉਣ ਦੇ ਚੱਕਰ 'ਚ ਇਹੀ ਕੰਮ ਤੋਰ ਲਿਆ ਇਹਨਾਂ ਨੇ ਬਸ। ਵੀਰੇ ਸਾਡੇ ਮਤਲਬ ਕਿ ਮੇਰੇ ਜਿਹੜੇ ਪਹੇ ਤੇ ਮੇਰੀ ਮੋਟਰ ਹੈ, ਉਹ ਪਹੇ ਤੇ 20 ਦਿਨਾਂ ਦੇ ਵਿੱਚ 5 ਵਾਰ ਕੇਬਲਾਂ ਵੱਢ ਲਈਆਂ। 8000 ਦੀ ਇੱਕ ਵਾਰ ਕੇਬਲ ਪੈਂਦੀ ਹੈ। ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਵੇਂ ਪਹਿਲਾਂ ਮਰੀ ਵੀਆਂ ਫਸਲਾਂ ਦਾ ਨਹੀਂ ਤੀ ਮੁਆਵਜ਼ਾ ਲਾਉਂਦੀ ਹੁੰਦੀ ਸਰਕਾਰ, ਵੀ ਕਣਕ ਮਰ ਗਈ ਜੱਟ ਦੀ, ਭਾਈ ਇਹਨਾਂ ਦਾ ਮੁਆਵਜ਼ਾ ਦੇ ਦਊ, ਦਿੰਦੇ ਤਾਂ ਹੈਗੇ ਨਹੀਂ, ਤੇ ਹੁਣ ਕੇਬਲਾਂ ਦਾ ਮੁਆਵਜ਼ਾ ਲਾਉਣ ਲਾ ਦੇਵੇ ਜਾਂ ਚਿੱਟਾ ਬੰਦ ਕਰ ਦੇਣਾ। ਫੜੇ ਤਾਂ ਦੋ ਗਏ ਨੇ ਵੀਰੇ, 9 ਇਹਨਾਂ ਨੇ 4-5 ਦੇ ਲੈਤੇ ਨੇ, ਵੇਚਣ ਵਾਲਿਆਂ ਦੇ ਵੀ ਲੈਤੇ ਨੇ ਵੀਰੇ।
ਦੋ ਗਏ ਨੇ ਜੀ, ਇੱਕ ਹੈ ਵੀਰੇ ਨੂੰ,
ਤਾਰ ਆ ਤੁਹਾਡੇ ਸਾਹਮਣੇ 9 ਲੈ ਰਹੇ ਨੇ ਵੀਰੇ ਦਾ, ਹਾਂ ਵੀਰਾ ਜੀ, ਇਹ ਸਾਰੇ 9 ਲੈ ਰਹੇ ਨੇ।
ਵੀਰੇ ਨੂੰ ਵੀਰਾ ਬਾਜੀਗਰ।
ਉਹ ਬੰਦਿਆਂ ਨੇ, ਮੈਂ ਪੁਲਿਸ ਵੀ ਗਈ ਸੀ ਉਹਦੇ ਘਰੇ ਵੀਰ ਜੀ। ਮੇਰੀ ਹੀ ਲਾ ਲਓ 10,000 ਦੀ ਕੇਬਲ ਪੈਂਦੀ ਹੈ ਇੱਕ ਵਾਰ ਦੀ। ਇਹ ਜੇ ਹੁਣ ਮੇਰੀ 5 ਵਾਰ ਹਫ਼ਤੇ 'ਚ ਵੱਢੀ ਗਈ ਕੇਬਲ, ਕਿੰਨੇ ਦੀ ਬਣ ਗਈ? 50,000 ਦੀ ਤਾਂ ਕੇਬਲ ਹੀ ਬਣ ਗਈ। ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਮਹਿੰਗੀ ਹੈ ਕੇਬਲ।
ਮਾਰੀਏ ਤੇ ਛੱਡੀਏ ਫਿਰ ਉਹਨਾਂ ਨੂੰ।
ਵੀ ਕਰੀਏ ਕੀ, ਕੋਈ ਸਿਸਟਮ ਨਹੀਂ।
ਦੇਖੋ, ਜਿਹੜੇ ਫੜੇ ਗਏ ਨੇ ਇਹ ਸਾਰੇ ਗਰੀਬ ਜਨਤਾ ਦੇ ਵਿੱਚ ਆਉਂਦੇ ਨੇ ਜੀ। ਇਹ ਨਸ਼ੇ ਤੇ ਲੱਗ ਗਏ ਜੀ। ਇਹਨਾਂ ਤੇ ਮਾਰ ਵੀ ਦਈਏ ਤਾਂ ਵੀ ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ, ਇਹ ਮਰ ਜਾਣਗੇ, ਕੁਛ ਮਰਜ਼ੀ ਹੋ ਜੇ ਨਾ, ਇਹ ਤਾਂ ਉਹ ਨਹੀਂ ਜੀ। ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ, ਜਿਹੜੇ ਤਾਰਾਂ ਚੋਰੀ ਲੈਂਦੇ ਨੇ ਚੋਰੀ ਦੀਆਂ, ਸਭ ਤੋਂ ਪਹਿਲਾਂ ਉਹ ਫੜੇ ਜਾਣ ਜੀ, ਤਾਂ ਸਾਡਾ ਕੰਮ ਰੁਕੂਗਾ। ਨਹੀਂ ਇਹਨਾਂ ਨੂੰ ਕੀ ਹੈ ਜੀ, ਇਹਨਾਂ ਨੂੰ ਤਾਂ ਫੜ ਕੇ ਛੱਡ ਦਿੰਦੇ ਨੇ। ਇਹਨਾਂ ਕੋਲੋਂ ਕੁਛ ਨਾ ਕੁਛ ਮਿਲਦਾ ਨਾ ਵਾਸਤਾ ਜੀ, ਜੇ ਸਾਡੀ ਜੜ ਉੱਥੋਂ।
ਟਾਈਮ ਤੋਂ ਇੱਥੇ ਚੋਰੀਆਂ ਹੋ ਰਹੀਆਂ ਸੀਗੀਆਂ ਪਿੰਡਾਂ ਦੇ ਵਿੱਚ। ਅਸੀਂ ਕਾਫੀ ਟਾਈਮ ਤੋਂ ਇਹ ਚੋਰ ਨੂੰ ਲੱਭ ਰਹੇ ਸੀਗੇ। ਅੱਜ ਜਿਹਦੇ ਵਿੱਚ ਦੋ ਸਾਨੂੰ ਚੋਰ ਮਿਲੇ ਨੇ। ਇੱਕ ਦਾ ਨਾਮ ਹੈ ਲਾਡੀ ਸਿੰਘ ਸਨ of Karma Singh, ਪਿੰਡ ਲਵਾਣਾ ਟੈਂਕੂ ਦੇ ਬਾਜੀਗਰ ਬਸਤੀ ਦੇ ਰਹਿਣ ਵਾਲੇ ਨੇ, ਤੇ ਦੂਜਾ ਜਗਪ੍ਰੀਤ ਸਿੰਘ ਹੈ ਸਨ of ਜੀਤ ਸਿੰਘ, ਪਿੰਡ ਲਵਾਣਾ ਟੈਂਕੂ ਬਾਜੀਗਰ ਬਸਤੀ ਦੇ ਨੇ। ਕਰੀਬ ਇਹਦੀ ਉਮਰ 20 ਸਾਲ ਹੈ ਤੇ ਜੇ ਪਹਿਲੇ ਵਾਲੇ ਦੀ ਉਮਰ ਹੈ ਉਹ 29 ਸਾਲ ਹੈ। ਇਹ ਪਿੰਡਾਂ ਦੇ ਵਿੱਚ ਜਿਵੇਂ ਕਿ ਸਟਾਰਟਰ ਵਗੈਰਾ ਚੋਰੀ ਕਰਦੇ ਨੇ, ਮੋਟਰਾਂ ਦੀ ਤਾਰਾਂ ਵਗੈਰਾ ਕੱਟਦੇ ਸੀ, ਉਹ ਮੰਨੇ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ, ਜਿਵੇਂ ਵੀ ਸਾਨੂੰ ਪਤਾ ਲੱਗੇਗਾ ਤੁਹਾਨੂੰ ਦੱਸ ਦਾਂਗੇ।